Pride Parade ਦਾ ਮਾਮਲਾ ਆਉਂਦਾ ਹੈ, ਤਾਂ ਇਸ ਮਸਲੇ ਨੂੰ ਥੋੜ੍ਹਾ ਜਿਹਾ ਹੋਰ ਪੱਖ ਤੋਂ ਦੇਖਣਾ ਪਊਗਾ ਸਾਡੇ ਵਾਸਤੇ ਕਿ ਉਹਨਾਂ ਨੂੰ ਇਹ ਕਰਨ ਦੀ ਲੋੜ ਕਿਉਂ ਪੈਂਦੀ ਹੈ, ਕਿਉਂਕਿ ਇਹ ਪਰੇਡ ਇੱਕ ਤਰ੍ਹਾਂ ਨਾਲ ਆਪਦੀ ਆਇਡੈਂਟੀਟੀ ਨੂੰ ਅਸਰਟ ਕਰਨ ਦੀ ਉਹਨਾਂ ਦੀ ਕੋਸ਼ਿਸ਼ ਹੈ। ਉਹ ਚਾਹੁੰਦੇ ਨੇ ਕਿ ਸਮਾਜ ਸਾਡੀ ਆਇਡੈਂਟੀਟੀ ਨੂੰ ਮਾਨਤਾ ਦੇਵੇ, ਇਸ ਗੱਲ ਦੇ ਵਿੱਚੋਂ ਉਹ ਕਰਦੇ ਨੇ। ਹਾਲਾਂਕਿ ਜਿਸ ਤਰ੍ਹਾਂ ਨਾਲ ਉਹ ਉੱਥੇ ਪੇਸ਼ ਹੁੰਦੇ ਨੇ, ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਸਾਰੀਆਂ ਉਹ ਗੱਲਾਂ ਨੇ, ਇਹ ਹੁਣ ਪਤਾ ਨਹੀਂ ਵੀ ਉਹਨਾਂ ਦੀਆਂ ਆਪਦੇ ਕਲਚਰਲ ਕੋਡ ਕੀ ਨੇ ਉਹ, ਕਿਉਂਕਿ ਆਪਾਂ ਉਹਨਾਂ ਦੇ ਵਿੱਚ ਉਹਨਾਂ ਦੇ ਕਲਚਰਲ ਉਸ ਨੂੰ ਸਮਝਣ ਦਾ, ਉਹਨਾਂ ਦੀ ਮਾਨਸਿਕ ਬਣਤਰ ਨੂੰ ਸਮਝਣ ਦਾ ਓਨਾ ਯਤਨ ਹੀ ਨਹੀਂ ਕੀਤਾ, ਤਾਂ ਆਪਾਂ ਉਹਨੂੰ ਸਮਝ ਨਹੀਂ ਸਕਦੇ। ਪਰ ਉਹ ਕਿਸੇ ਹੱਦ ਤੱਕ ਇਹ ਤਾਂ ਹੈਗਾ ਕਿ ਉਹ ਗੰਭੀਰ ਨਹੀਂ ਲੱਗਦੀਆਂ, ਉਹ ਕੋਈ ਗੰਭੀਰ ਪ੍ਰਭਾਵ ਪਾਉਣ ਸਮਾਜ ਦੇ ਉੱਤੇ, ਜਿਹੜੀਆਂ ਗੱਲਾਂ ਨੂੰ ਉਹ ਅਚੀਵ ਕਰਨਾ ਚਾਹੁੰਦੇ ਆ, ਉਸ ਗੱਲ ਨੂੰ ਹਾਸਲ ਕਰਨ ਵੱਲ ਉਹ ਸਿੱਧਤ ਹੋਣ, ਉਹਦੇ ਨਾਲੋਂ ਵੱਧ ਕੇ ਉਹ ਇੱਕ ਹੋਰ ਤਰ੍ਹਾਂ ਦੀ ਨਮਾਇਸ਼, ਵਿਖਾਵਾ, ਨਮਾਇਸ਼ ਤੇ ਉਸ ਤਰ੍ਹਾਂ ਦੀ ਜ਼ਰੂਰ ਬਣ ਜਾਂਦੀ ਹੈ।
ਵਿਖਾਵਾ, ਵਿਖਾਵਾ।
ਇਹ ਉਹ ਗੱਲ ਥੋੜ੍ਹਾ ਜਿਹਾ, ਤੇ ਖਾਸ ਕਰਕੇ ਜਦੋਂ ਸਮਾਜ ਟੋਲਰੈਂਟ ਨਾ ਹੋਵੇ, ਉਹਦੇ ਅੰਦਰ ਤੁਸੀਂ ਕੁਝ ਐਡੀ ਜ਼ਿਆਦਾ ਐਬਨੋਰਮਲ ਕਰੋ ਤਾਂ ਥੋੜ੍ਹੀ ਜਿਹੀ ਪ੍ਰੋਬਲਮੈਟਿਕ ਗੱਲ ਬਣ ਜਾਂਦੀ ਹੈ। ਇਹ ਗੱਲ ਉਹਨਾਂ ਉਸ ਭਾਈਚਾਰੇ ਦੇ ਸੋਚਣ ਵਾਲੀ ਵੀ ਹੈ, ਉਹ ਸਮਾਜ ਦੇ ਵੀ ਸੋਚਣ ਵਾਲੀ ਹੈ ਵੀ ਉਹਨਾਂ ਨੂੰ ਇਹ ਕਰਨ ਦੀ ਲੋੜ ਕਿਉਂ ਪੈਂਦੀ ਹੈ। ਜੇ ਅਸੀਂ ਉਹਨਾਂ ਦੀ ਇਸ ਪਹਿਚਾਣ ਨੂੰ ਮਾਨਤਾ ਦੇ ਦਈਏ, ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਸਮਾਜ ਦੇ ਅੰਦਰ ਮਿਲ ਜਾਣ ਤੇ ਉਹਨਾਂ ਦਾ ਵਿਤਕਰਾ ਨਾ ਹੋਵੇ, ਤਾਂ ਸ਼ਾਇਦ ਇਹਨਾਂ ਪਰੇਡਾਂ ਦੀ ਫਿਰ ਉਹਨਾਂ ਨੂੰ ਲੋੜ ਵੀ ਨਹੀਂ ਪਊ।
ਲੋੜ ਵੀ ਨਹੀਂ ਪਊ।